ਸੰਗਤ ਜੀ, ਕਰੋ ਦਰਸ਼ਨ ਮਾਲਵੇ ਦੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ। ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪਣੇ 3000 ਘੋੜਸਵਾਰਾਂ ਤੇ ਸੂਰਬੀਰਾਂ ਨਾਲ ਇਸ ਸਥਾਨ ਤੇ ਪਹੁੰਚੇ ਸਨ ਅਤੇ ਇਸ ਸਥਾਨ ਤੇ ਹੀ ਭਾਈ ਬਿਧੀ ਚੰਦ ਜੀ ਗੁਲਬਾਗ ਤੇ ਦਿਲਬਾਗ ਘੋੜੇ, ਜੋ ਕਿ ਮੁਗਲਾਂ ਕੋਲੋਂ, ਜਿਹੜੇ ਕਿ ਮੁਗਲ ਕੁਝ ਸਮਾਂ ਪਹਿਲਾਂ ਖੋਹ ਕੇ ਲੈ ਗਏ ਸਨ, ਵਾਪਸ ਇਸ ਸਥਾਨ ਤੇ ਹੀ ਉਹ ਘੋੜੇ ਲੈ ਕੇ ਆਏ ਸਨ, ਗੁਰੂ ਸਾਹਿਬ ਨੂੰ ਭੇਟ ਕੀਤੇ ਸਨ। ਅਤੇ ਇਸ ਸਥਾਨ ਤੇ ਉਹ ਜੰਡ ਦਾ ਦਰਖਤ ਵੀ ਮੌਜੂਦ ਆ, ਅੱਜ ਤੋਂ ਕਈ ਸੌ ਸਾਲ ਪਹਿਲਾਂ ਦਾ, ਜਿਹਦੇ ਨਾਲ ਉਹ ਘੋੜੇ ਬੱਝੇ ਸਨ। ਅਤੇ ਬਿਧੀ ਚੰਦ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪ੍ਰਸੰਨ ਹੋ ਕੇ ਜਿਹੜੇ ਪੰਜ ਵਰ ਦਿੱਤੇ ਸੀ, ਉਹ ਕਿਹੜੇ-ਕਿਹੜੇ ਸਨ, ਸੁਣ ਲਓ। ਪਹਿਲਾ ਵਰ ਸੀ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਤੁਹਾਡੇ ਅੰਗ ਸੰਗ ਸਹਾਇਕ ਹੋਣਗੇ। ਦੂਜਾ ਵਰ ਸੀ, ਸਤਿਗੁਰਾਂ ਦਾ ਅੰਗ, ਸਾਧੂ ਦਾ ਸੰਗ, ਨਾਮ ਦਾ ਰੰਗ, ਨਿਸ਼ਚਾ ਭੰਗ ਬਣਿਆ ਰਹੇਗਾ। ਤੀਜਾ ਵਰ ਸੀ, ਜੋ ਤੁਸੀਂ ਚਾਹੋਗੇ ਸੋਈ ਹੋਵੇਗਾ। ਬਿਧੀ ਚੰਦ ਸੀਨਾ, ਗੁਰ ਕਾ ਸੀਨਾ, ਪ੍ਰੇਮ ਭਗਤ ਲੀਨਾ, ਕਮੀ ਕਦੇ ਨਾਹੀ। ਪੰਜਵਾਂ ਸੀ, ਇਸ ਪਰਉਪਕਾਰ ਦੀ ਕਥਾ ਜੋ ਵੀ ਸੁਣੇਗਾ, ਸੁਣਾਵੇਗਾ, ਉਸ ਨੂੰ ਸਿੱਖੀ ਦੀ ਦਾਤ ਪ੍ਰਾਪਤ ਹੋਵੇਗੀ ਤੇ ਕਾਰਜ ਰਾਸ ਹੋਣਗੇ। ਇਹ ਇੱਥੇ ਕੀ ਵਰ ਗੁਰੂ ਸਾਹਿਬ ਨੇ ਬਿਧੀ ਚੰਦ ਨੂੰ ਦਿੱਤੇ ਸਨ। ਜੇ ਕਿਸੇ ਸੰਗਤ ਨੇ ਦਰਸ਼ਨ ਕਰਨੇ ਹੋਣ ਇਸ ਸਥਾਨ ਤੇ, ਇਸ ਸਥਾਨ ਦੇ ਤੇ ਜੰਡ ਸਾਹਿਬ ਦੇ, ਜ਼ਿਲ੍ਹਾ ਬਠਿੰਡਾ, ਪਿੰਡ ਦਿਆਲਪੁਰਾ ਭਾਈਕਾ, ਸਲਾਬਤਪੁਰਾ ਤੋਂ ਆਪਾਂ ਜੇ ਬਾਜਾਖਾਨਾ ਬਰਨਾਲਾ ਰੋਡ ਦੇ ਉੱਤੇ ਹੀ ਪਿੰਡ ਪੈਂਦਾ ਗਾ ਇਹ। ਤੇ ਜੇ ਇੱਧਰੋਂ ਭਾਈ ਰੂਪਾ ਆਪਣਾ ਰਾਮਪੁਰਾ ਫੂਲ ਤੋਂ ਸਲਾਬਤਪੁਰ ਰੋਡ ਦੇ ਉੱਤੇ ਪਿੰਡ ਪੈਂਦਾ, ਇੱਥੇ ਆ ਕੇ ਸੰਗਤ ਦਰਸ਼ਨ ਕਰ ਸਕਦੀ ਹੈ ਗੁਰਦੁਆਰਾ ਸਾਹਿਬ ਦੇ, ਜੰਡ ਦੇ ਜੋ ਦਰਖਤ ਹੈ।